माता गुजर कौर दे, दे जड़े छाप आहे पाई पई गी दे भी दर्शन करें ने। ਬੜਾ ਹੀ ਚੰਗਾ ਲੱਗਦਾ ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਪਰ ਇਤਿਹਾਸ ਰਿਹਾ ਸਾਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੱਤੇ ਦਾਸ ਗੁਰਦਤ ਸਿੰਘ ਪ੍ਰਧਾਨ ਗੁਰਦੁਆਰਾ ਸ਼੍ਰੀ ਮਨਜੀਤ ਸਾਹਿਬ ਪਿੰਡ ਆਲੋਰਖ ਜ਼ਿਲ੍ਹਾ ਸੰਗਰੂਰ ਇਹ ਜਿਹੜਾ ਆਪਾਂ ਸਥਾਨ ਤੇ ਖੜੇ ਆ ਇਹ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਮਨਜੀ ਸਾਹਿਬ ਪਾਤਸ਼ਾਹੀ ਨੌਵੇਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਹਿਬਜ਼ਾਦੇ ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਤਾਂ ਇੱਥੇ ਚਰਨ ਪਾਏ ਇੱਥੇ ਇੱਕ ਨਿਮਰਤਾ ਦਾ ਦਾਖਤ ਹੁੰਦਾ ਸੀ ਉਸ ਦੇ ਨਿਮਰ ਥੱਲੇ ਬੈਠੇ ਤਾ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ ਉਹ ਸਮੇਂ ਦੇ ਨਾਲ ਸੁੱਕ ਗਿਆ ਇਹ ਜਿਹੜੀ ਜ਼ਮੀਨ ਆ ਇਹ ਦਵਾਨ ਟੋਡਰਮਲ ਦੀ ਆ ਟੋਡਰਮਲ ਆ ਸਾਹਮਣੇ ਪਿੰਡ ਕਾਕੜਾ ਏ ਇੱਥੇ 2.5 ਕਿਲੋਮੀਟਰ ਆ ਉੱਥੇ ਦਾ ਰਹਿਣ ਵਾਲਾ ਸੀ ਸੋ ਇਹ ਦਵਾਨ ਟੋਡਰਮਲ ਉਹੀ ਦਵਾਨ ਟੋਡਰਮਲ ਸੀ ਜਿਹੜਾ ਜਿਨ੍ਹਾਂ ਨੇ ਸਹਬਜਾਦਾਂ ਦਾ ਮੋਰਾ ਖੜੀਆਂ ਕਰਕੇ ਸੰਸਕਾਰ ਕੀਤਾ ਇੱਥੇ ਜਦੋਂ ਦਵਾਨ ਟੋਡਰਮਲ ਨੂੰ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਇੱਕ ਭਾਈ ਜੋਤ ਸਿੰਘ ਵੀ ਜੋ ਕੇ ਆਲੋਰ ਖਦਾ ਸੀ ਉਹ ਪਹਿਲਾਂ ਤੇ ਦਵਾਨ ਟੋਟਲ ਮੱਲ ਨਾਲ ਰਹਿੰਦਾ ਹੁੰਦਾ ਸੀ ਜੋਤ ਸਿੰਘ ਨੇ ਜਾ ਕੇ ਟੋਟਲ ਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲਿਆ ਕਰਕੇ ਤਾਂ ਦਵਾਨ ਟੋਟਲ ਮੱਲ ਪ੍ਰਸ਼ਾਦਾ ਪਾਣੀ ਲਿਆ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਦੇ ਪਾਸਾ ਹਾਜ਼ਰ ਹੋਇਆ ਸਤਿਗੁਰੂ ਜੀ 18 ਕਤਕ 1722 ਬਿਕਰਮੈ ਨੂੰ ਇੱਥੇ ਆਏ ਸੀ ਤੇ ਉਹਨੇ ਗੱਤਕ ਨੂੰ ਅੱਗੇ ਭਵਾਨੇਗੜ ਚਲੇ ਗਏ ਸੀ ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰ ਮੱਲ ਨੇ ਸੇਵਾ ਕੀਤੀ ਅਗਲੇ ਦਿਨ ਜਦੋਂ ਸਤਗੁਰੂ ਭਵਾਨੇਗੜ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ ਸੱਚੇ ਪਾਤਸ਼ਾਹ ਜੀ ਉਹ ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ ਕਿਰਪਾ ਕਰੋ ਮੈਨੂੰ ਮਿਤਾ ਕੇ ਮੇਰਾ ਜਨਮ ਸਫਲਾ ਹੋ ਜਾਵੇ ਸਤਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਚਨ ਕੀਤੇ ਕਿ ਟੋਡਰ ਮੱਲ ਤੇਰੇ ਕੋਲੇ ਬਹੁਤ ਗੁੱਸਾ ਹੋਗਾ ਸਭ ਕਸਰ ਇੱਦ ਸਿੱਧ ਸਤੈਨ ਬਖਸ਼ੇ ਦਿੱਤੀਆਂ ਅਤੇ ਚਰਨ ਪਾਹਲ ਵੀ ਦਿੱਤੇ ਟੋਡਰਮਲ ਨੂੰ ਆਪਣਾ ਸਿੱਖ ਬਣਾਇਆ ਸਤਕੁਜੀ ਨੇ ਬਚਨ ਕੀਤਾ ਕਿ ਆਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਐਡੀ ਵੱਡੀ ਸਮਾਂ ਲੈਣ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ ਸੋ ਉਹੀ ਬਚਨਾਂ ਅਨੁਸਾਰ ਟੋਡਰਮਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਮੋਹਰਾ ਖੜੀਆਂ ਕਰਕੇ ਸੰਸਕਾਰ ਕੀਤਾ ਸੀ ਉਸ ਤੋਂ ਤੀਜੇ ਦਿਨ ਭਾਈ ਜੋਤ ਸਿੰਘ ਨੂੰ ਅਗੇਠੇ ਦੇ ਆਸਤ ਚੌਕ ਕਰਕੇ ਇਸ ਸੰਸਥਾਨ ਤੇ ਭੇਜਿਆ ਸੀ ਇੱਥੇ ਇੱਕ ਪਹਿਲਾ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੁੱਗਾ ਟੋਆ ਪੱਟ ਕਰਕੇ ਇਹ ਆਸਤ ਇੱਥੇ ਦਵਾ ਦਿੱਤੇ ਇਹ ਗੁਰੂਗੀਆਂ ਸਾਖੀਆਂ ਦੇ ਵਿੱਚ ਵੀ ਇਹ ਗੱਲ ਦਾ ਜ਼ਿਕਰ ਆਉਂਦਾ ਏ ਤੇ ਉਪਰ ਥਾੜਾ ਬਣਾ ਦਿੱਤਾ ਸੋ ਉਹ ਥੜਾ ਉਥੋਂ ਤੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ ਤੇ ਉਹ ਨਿੰਮਤ ਸੀ ਸਮੇਂ ਨਾਲ ਕੋਸੇ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ ਤੇ 1991 ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ ਕਾਰ ਸੇਵਾ ਲੱਗੀ ਆ ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਆ ਤਾਂ ਜਦੋਂ ਇਹ ਤੋਂ ਪੁੱਟਿਆ ਗਿਆ ਸਾਰਾ ਕਿਉਂਕਿ ਡੁੰਗੀਆਂ ਭਰ ਕੇ ਸਰੀਆ ਭਰ ਕੇ ਲਿਆਉਣਾ ਸੀ ਤਾ ਉਹਦੇ ਵਿੱਚੋਂ ਬਾ ਕਹਦਾ ਉਹ ਜਿਹੜੀ ਗਾਗਰ ਸੀ ਛੋਟੀ ਗਾਗਰ ਸੀ ਉਹ ਖਰੀ ਹੋਈ ਸੀ ਜਿਹਦੇ ਚ ਹਸਤਾਏ ਸੀ 2.5 ਤੱਕ ਕਿਲੋ ਵਜਨ ਦਾ ਹੈ ਹਸਤਾ ਤੇ ਰਾਖ ਉਹਦੇ ਵਿੱਚੋਂ ਨਿਕਲੀ ਤੇ ਇੱਕ ਵੱਡੀ ਗਾਗਰ ਸੀ ਜਿਹੜੀ ਸਾਰਾ ਅੰਗੇਠਾ ਭਰ ਕਰਕੇ ਦੁਆਰਾ ਜੋਤੀ ਸਰੂਪ ਅਜੇ ਵੀ ਸ਼ੋਭਤਾ ਉੱਥੇ ੇਠਾਂ ਸੋ ਇੱਥੇ ਵੀ ਹਸਤਾ ਇਸ ਟਾਈਮ ਵੀ ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਈ ਤਾਂ ਫਰਸ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਇਸ ਜਗ੍ਹਾ ਤੇ ਦਵਾ ਦਿੱਤੇ ਸੋਸੇ ਹੁਣ ਸੰਗਤਾਂ ਇੱਥੇ ਨਸਮਸਤਕ ਹੁੰਦੀਆਂ ਨੇ ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ ਜਿਹੜਾ ਬਾਬਾ ਆਰਾਮ ਸਿੰਘ ਜੀ ਇੱਥੇ ਤਕਰੀਬਨ 1960 ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੋੜੇ ਆਉਂਦੇ ਨੇ ਤੇ ਨਾ ਇੱਕ ਇੱਕ ਉਂਗਲੀ ਦੇ ਨਾਲ ਇੱਕ ਹੱਥ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ ਤਾਂ ਜਦੋਂ ਦਿਨ ਚੜ੍ਹੇ ਉਹ ਦੇਖਿਆ ਤਾਂ ਉਹ ਬਾਹ ਕਹਿੰਦਾ ਪੜਾ ਸੀ ਪਰ ਇਹ 1991 ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੇ ਤਾਂ ਉਹ ਪੜਾ ਪੰਜ ਪੜਾ ਨਸ਼ਟ ਹੋ ਗਿਆ ਟੁੱਟ ਗਿਆ ਮਤਲਬ ਤੇ ਇੱਕ ਪੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਏ ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ ਤਕਰੀਬਨ ਇਹ ਸਰੋਵਰ 2015 ਦੇ ਵਿੱਚ ਬਣਿਆ ਤਾਂ ਇੱਥੇ ਇਸ ਜੜੀ 6-7 ਪੱਟ ਡੂੰਗਾ ਜਦੋਂ ਸਰੋਵਰ ਪਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸੱਡਾ ਤੋਂ ਕਿਤੋਂ ਜਲ ਪ੍ਰਗਟ ਨਹੀਂ ਹੋਇਆ ਜਿਹੜੀ ਦਰਬਾਰ ਸਾਹਿਬ ਬੜੀ ਬਾਹੀ ਹੈ ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੋਭਤ ਨੇ ਉਹਦੇ ਸਾਹਮਣੇ ਜਾਲ ਕੇ ਇਹ ਜਲ ਆਪਣੇ ਆਪ ਆਪ ਮਤਲਬ 50 ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ ਤਾ ਇਹ ਜਾਲਤ ਤਕਰੀਬਨ 20 ਦਿਨ ਤੇ 15-20 ਦਿਨ ਚੱਲਦਾ ਰਿਹਾ ਉਸ ਤੋਂ ਬਾਅਦ ਇਹ ਢੇਗਾ ਡਿੱਗ ਪਿਆ ਤੇ ਉਹ ਜਾਲ ਜਨਦੀਪ ਢੇਗਾ ਦਾ ਪਾਣੀ ਸੁੱਕੀ ਗਿਆ ਤੇ ਫਿਰ ਇਸ ਸਮੇ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ ਸੰਗਤਾ ਜਨ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮਨਜੀਤ ਸਾਹਿਬ ਟੀਵੀ ਤੇ ਯੂਟਿਊਬ ਤੇ ਜਾਂ ਫੇਸਬੁੱਕ ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਆ ਉਹ ਉਹਦੇ ਉਹ ਬਣੀ ਹੋਈ ਆ ਬਾकायदा ਉਹਦੇ ਵਿੱਚ ਪਾਣੀ ਦਿਖਦਾ ਹੈ ਸੋ ਹੁਣ ਜਿਹੜਾ ਨਗਰ ਕੀਰਤਨ ਤਕਰੀਬਨ ਹੋਏ 2004 ਤੋਂ ਸ਼ੁਰੂ ਹੋਇਆ ਏ ਮਹਾਰਸ਼ੀ ਦੀ ਸ਼ਰਧਾ ਜਾਗਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ 14 ਪੋ ਨੂੰ ਤੇ ਅੱਜ ਦੀ 29 ਦਸੰਬਰ ਨੂੰ ਉੱਥੋਂ ਚੱਲੇਗਾ ਤੇ ਇੱਥੇ ਆ ਕਰਕੇ ਇਹ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸਮੁਲੀਅਤ ਕਰਦੀਆਂ ਨੇ ਸਜੀਪੀਸੀ ਅਤੇ ਸੰਤ ਮਹਾਪੁਰਸ ਬੱਡੇ-ਬੱਡੇ ਪੰਥਕਨ ਮੈਂਦੇ ਹੁੰਦੇ ਨੇ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਇਸ ਸੰਸਥਾਨ ਦਾ ਇਤਿਹਾਸ ਜਿਹੜਾ ਦੂਰ-ਦੂਰ ਤੱਕ तकरीबन ਜਿਹੜਾ ਤੁਹਾਡੇ ਵਰਗੇ ਗੁਰਮਖਾਂ ਦੇ ਰਾਹੀ ਜਾ ਰਿਹਾ ਹੈ ਸੋ ਆਪ ਸਾਰੀਆਂ ਸੰਗਤਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਤਿਗੁਰੂ ਕਿਰਪਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਦੀਕਸ਼ਾ ਰਾਣੀ ਹੈ ਮੈਂ ਹਰਦੀਖੋਲੀ ਚ ਆਈਆਂ ਤੇ ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਮਾਤਾ ਗੁਜਰਕੌਰ ਤੇ ਛੋਟੇ ਸਾਹਿਬਜ਼ਾਦੇ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸਾਡੇ ਧਰਮ ਨੂੰ ਬਚਾਉਣ ਲਈ ਉਹਨਾਂ ਦੀਆਂ ਅਸਥੀਆਂ ਇੱਥੇ ਇਸ ਥਾਨ ਤੇ ਨੇ ਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ ਤੇ ਬੜਾ ਹੀ ਚੰਗਾ ਲੱਗਿਆ ਬੜਾ ਹੀ ਸ਼ਾਂਤਮਈ ਮਾਹੌਲ ਸੀ ਅਸੀਂ ਮਾਤਾ ਗੁਜਰਕੌਰ ਦੇ ਚਰਨਾਂ ਦੇ ਜਿਹੜੇ ਚਾ 8 ਤੇ ਪਾਈ ਗਈ ਆ ਉਹਨਾਂ ਦੇ ਵੀ ਦਰਸ਼ਨ ਕਰੇ ਨੇ ਤੇ ਬੜਾ ਹੀ ਚੰਗਾ ਲੱਗਦਾ ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਪਰ ਇਤਿਹਾਸ ਰਿਹਾ ਸਾਡਾ ਤੇ ਸਾਡੇ ਪੰਜਾਬ ਦਾ ਤੇ ਬੜਾ ਹੀ ਮਾਣ ਮਹਿਸੂਸ ਹੁੰਦਾ ਥੈਂਕ ਯੂ ਲੋਕ ਬੱਸ ਅਰਾਜੀ ਕੀ ਨਾਮ ਆ ਤੁਹਾਡਾ ਕਿਸ ਜਗ੍ਹਾ ਤੇ ਤੁਸੀਂ ਦਰਸ਼ਨ ਕਰ ਲਈਆਂ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਹਰਸਿਮਰਨ ਪ੍ਰੀਤਕੌਰ ਹੈ ਤੇ ਮੈਂ ਹਰਦੀ ਕਾਲਜ ਭਵਾਨੀਗੜ੍ਹ ਤੋਂ ਆਈ ਆ ਤੇ ਇਸ ਗੁਰਦੁਆਰੇ ਦਾ ਨਾਮ ਮੰਜੀ ਸਾਹਿਬ ਅਲਵਰਖ ਤੇ ਇਸ ਪਵਿੱਤਰ ਸਥਾਨ ਦੀ ਜਿਹੜੀ ਮਹੱਤਤਾ ਹੈ ਉਹ ਵੀ ਗੁਰਦੁਆਰੇ ਮਤਲਬ ਇਹ ਇਸ ਗੁਰਦੁਆਰੇ ਚ ਸਾਬਜਾਦਾ ਜਿਹੜੇ ਛੋਟੇ ਸਾਬਜਾਦੇ ਸੀਗੇ ਦੋ ਉਹਨਾਂ ਦੀਆਂ ਹਸਤੀਆਂ ਲਗੀਆਂ ਤੇ ਮਾਤਾ ਗੁਜਰੀ ਕੌਰ ਜੀ ਦੀਆਂ ਤੇ ਛੋਟੇ ਸਾਬਜਾਦੇ ਜਿਹੜੇ ਹੈਗੇ ਨੇ ਉਹ ਸਾਬਜਾਦਾ ਜੋਰਾਵਰ ਸਿੰਘ ਜੀ ਤੇ ਸੋਰਾ ਸਾਬਜਾਦਾ ਫਤੇ ਸਿੰਘ ਜੀ ਤੇ ਮਾਤਾ ਗੁਜਰੀ ਕੌਰ ਜੀ ਦੀਆਂ ਪਵਿੱਤਰ ਜਿਹੜੇ ਹੋਣਗੇ ਛੋਹ ਉਹਨਾਂ ਦੀ ਪੈਰਾਂ ਦੀ ਉਹ ਵੀ ਹੈਗੀ ਤੇ ਮਤਲਬ ਇਹ ਗੁਰਦੁਆਰਾ ਮਤਲਬ ਬੋਤਮ ਪੰਜਾਬ ਦਾ ਮਤਲਬ ਵਧੀਆ ਗੁਰਦੁਆਰਾ ਲੱਗਿਆ ਮਤਲਬ ਆਕੇ ਇੱਥੇ ਤੁਸੀਂ ਪਹਿਲਾਂ ਕਦੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਾਤਾ ਗੁਜਰ ਕੌਰ ਜੀ ਨਾਲ ਜੁੜੇ ਇਨਸਾਨ ਤੁਸੀਂ ਦੇਖਿਆ ਨੇ ਕਦੇ ਪਹਿਲਾਂ ਪੈਰਾਂ ਦੇ ਨਿਸ਼ਾਨ ਨਹੀਂ ਪਹਿਲਾਂ ਕਦੇ ਨਹੀਂ ਦੇਖਿਆ ਮਤਲਬ ਇੱਥੇ ਇਸ ਗੁਰਦੁਆਰੇ ਚ ਆ ਕੇ ਬਹੁਤ ਵਧੀਆ ਲੱਗਿਆ ਦੇਖ ਕੇ ਮਤਲਬ ਉਹਨਾਂ ਦੇ ਮਤਲਬ ਬਹੁਤ ਵਧੀਆ ਗੁਰਦੁਆਰਾ ਲੱਗਿਆ ਮਤਲਬ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਵੀ ਸੀਗੇ ਦੇਖੇ ਉਹਨਾਂ ਤੇ ਹਾਂਜੀ ਮਤਲਬ ਵਧੀਆ ਲੱਗਿਆ ਸਾਰਾ ਕੁਝ ਵਧੀਆ ਸੀਗਾ ਠੀਕ ਬਾਪੂ ਜੀ ਕੀ ਨਾਮ ਆ ਤੁਹਾਡਾ ਤੇ ਇਸ ਗੁਰਦੁਆਰੇ ਦੀ ਕੀ ਮਹੱਤਤਾ ਹੈ ਕੀ ਪੂਰੀ ਗੱਲ ਸਮਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਗੁਰਦੁਆਰੇ ਦੀ ਮਹੱਤਤਾ ਇਹ ਹੈ ਜੀ ਬਾਬਾ ਜੋਰਾਵਾਰ ਤੇ ਬਾਬਾ ਫਤਿਹ ਸਿੰਘ ਜੋ ਟੋਡਰਮਾਲੇ ਚ ਕੁਰਬਾਨੀ ਹੋਈ ਉੱਥੇ ਸਹਿਬਜ਼ਾਦਿਆਂ ਦੀ ਕੁਰਬਾਨੀ ਹੋਈ ਦੀ ਫਿਰ ਟੋਡਰਮਾਲੇ ਸੀ ਜਗ੍ਹਾ ਤੇ ਬਹੁਤੀ ਲਿਆਈ ਸੀ ਪੂਰੇ ਉਦੋਂ ਪਹਿਲਾਂ ਪੂਰੇ ਮਾਤਾ ਗੁਜਰ ਕੌਰ ਦੇ ਚਰਨਾਂ ਵਿੱਚ ਜੀ ਸਹਿਬਜ਼ਾਦਿਆਂ ਦੇ ਚਰਨਾਂ ਤੇ ਜੀ ਅੱਜ ਵੀ ਬਹੁਤ ਦੁਨੀਆੋਂ ਦੂਰ ਦੂਰੋਂ ਕੈਨੇਡਾ ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਏ ਬਹੁਤ ਸਰਦਾ ਗੁਰਦੁਆਰਾ ਜੀ ਬਹੁਤ ਪ੍ਰੇਮ ਨਾਲ ਆਉਂਦੀ ਏ ਦੁਨੀਆ ਬੱਚੇ ਆਉਂਦੇ ਨੇ ਦਰਸ਼ਨ ਕਰਨ ਲਈ ਬੱਚੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਸਰੋਵਰ ਦੀ ਵੀ ਬਹੁਤ ਵਧੀਆ ਮਹਾਨਤਾ ਜੀ ਤੇ ਸਰੋਵਰ ਆਪੇ ਪ੍ਰਗਟ ਹੋਇਆ ਏ ਇਸ ਜਗਤ ਵਿੱਚ ਅਸੀਂ ਨੇ ਦੇਖਿਆ ਜੀ ਸਾਡਾ ਬਚਬਣੀ ਉਰੇ ਦਾ ਜੀ ਬਾਬਾ ਜੀ ਮਾਤਾ ਗੁਜਰ ਕੌਰ ਦੇ ਚਾਨਣ ਦੇ ਦਰਸ਼ਨ ਬਹੁਤ ਸੰਗਤ ਕਰਦਾ ਜੀ ਬਹੁਤ ਖੰਡ ਪਾਟ ਲੜੀਆਂ ਚੱਲਦੀਆਂ ਰਹਿੰਦੀਆਂ ਨੇ